ਸੋ ਇਸ ਵੇਲੇ ਮੈਂ ਮੌਜੂਦ ਹਾਂ CBA INFOTECH ਗੁਰਦਾਸਪੁਰ ਦੇ ਵਿੱਚ, ਜਿੱਥੇ ਅੱਜ ਤੀਆਂ ਨੂੰ ਲੈ ਕੇ ਇੱਕ ਜਿਹੜਾ ਵਾ ਸ਼ਾਨਦਾਰ ਪ੍ਰੋਗਰਾਮ ਜਿਹੜਾ ਕਰਵਾਇਆ ਗਿਆ ਵਾ। ਦੱਸ ਦਈਏ ਕਿ ਗੁਰਦਾਸਪੁਰ ਦੇ ਕਲਾਨੌਰ ਰੋਡ ਤੇ CBA INFOTECH ਗੁਰਦਾਸਪੁਰ ਵੱਲੋਂ ਸਮੇਂ-ਸਮੇਂ ਸਿਰ ਸਮਾਜਿਕ ਪ੍ਰੋਗਰਾਮ ਜਿਹੜੇ ਆ ਬਹੁਤ ਵਧੀਆ ਢੰਗ ਨਾਲ ਕਰਾਏ ਜਾਂਦੇ ਆ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਯੰਗੈਸਟ ਵੂਮਨ ਆਫੀਸਰ ਜਿਹੜੇ ਆ, ਮੈਡਮ ਇੰਚਾਰਜ ਜਿਹੜੇ ਸਾਂਝ ਕੇਂਦਰ ਅਮਨਦੀਪ ਕੌਰ ਪਹੁੰਚੇ ਆ। ਬਹੁਤ ਕਾਬਿਲ ਆਫੀਸਰ ਨੇ ਔਰ ਕਿੱਦਾਂ ਦਾ ਇਹਨਾਂ ਨੇ ਆ ਕੇ ਇੱਥੇ ਮਹਿਸੂਸ ਕੀਤਾ ਔਰ ਵਿਸ਼ੇਸ਼ ਤੌਰ ਤੇ ਜਿਹੜਾ ਵਾ ਛੋਟੀ ਛੋਟੀ ਧੀਆਂ ਦੇ ਲਈ ਜਿਹੜਾ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਗਿਆ, ਇਸ ਨੂੰ ਲੈ ਕੇ ਕੀ ਇਹਨਾਂ ਦਾ ਕਹਿਣਾ ਵਾ, ਆਓ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਕ ਮਹਿਲਾ ਔਰ ਛੋਟੀਆਂ ਛੋਟੀਆਂ ਧੀਆਂ ਜਿਹੜੀਆਂ ਵਾ, ਇੱਕ ਫੈਸਟੀਵਲ ਦਾ ਮਾਹੌਲ ਬਣਿਆ ਹੋਇਆ ਵਾ, ਕਿੱਦਾਂ ਦਾ ਲੱਗਾ ਜੀ ਆ ਕੇ?
ਜੀ, ਬੜੀ ਖੁਸ਼ੀ ਹੋ ਰਹੀ ਹੈ। ਇਹ ਤੀਆਂ ਦਾ ਤਿਉਹਾਰ ਜਿਹੜਾ ਬੜਾ ਰੌਣਕ ਨਾਲ ਭਰਿਆ ਤਿਉਹਾਰ ਹੁੰਦਾ ਔਰ ਸਪੈਸ਼ਲੀ ਅਗਰ ਇੱਕ ਇੰਸਟੀਟਿਊਸ਼ਨ ਜੋ ਬੜਾ ਐਡਵਾਂਸ ਐਜੂਕੇਸ਼ਨ ਪ੍ਰੋਵਾਈਡ ਕਰ ਰਿਹਾ ਹੈ, ਜੋ ਇਸ ਟਾਈਮ ਦੀ ਜਿਹੜੀ ਟੈਕਨੋਲੋਜੀ ਦੇ ਨਾਲ ਰਿਲੇਟਡ ਐਜੂਕੇਸ਼ਨ ਪ੍ਰੋਵਾਈਡ ਕਰ ਰਿਹਾ ਔਰ ਉਹਦੇ ਨਾਲ ਨਾਲ ਉਹ ਬੱਚਿਆਂ ਨੂੰ ਉਹਨਾਂ ਦੀਆਂ ਰੂਟਸ, ਉਹਨਾਂ ਦਾ ਕਲਚਰ ਵੀ ਪ੍ਰੋਪਰ ਉਹਨਾਂ ਨੂੰ ਗਾਈਡ ਕਰ ਰਿਹਾ, ਉਹ ਸੈਲੀਬ੍ਰੇਟ ਕਰਦੇ ਆ ਹਰ ਚੀਜ਼ ਨੂੰ। ਤਾਂ ਮੈਨੂੰ ਵੇਖ ਕੇ ਬੜੀ ਖੁਸ਼ੀ ਹੋ ਰਹੀ ਹੈ, ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਵੀ ਇਸ ਫੰਕਸ਼ਨ ਦਾ ਹਿੱਸਾ ਬਣੀ ਹਾਂ। Thank you so much. ਮੈਂ ਐਪਰੀਸ਼ੀਏਟ ਕਰਦੀ ਹਾਂ ਇਸ ਉਪਰਾਲੇ ਨੂੰ। ਛੋਟੇ ਛੋਟੇ ਬੱਚਿਆਂ ਦੀਆਂ ਪਰਫੋਰਮੈਂਸਿਸ ਹੈ ਔਰ ਬੜੇ ਬੱਚੇ ਐਕਸਾਈਟਡ ਨੇ ਆਪਣੀ ਪਰਫੋਰਮੈਂਸ ਦੇ ਲਈ, ਬੜੀ ਖੁਸ਼ੀ ਹੋ ਰਹੀ ਹੈ।
ਮੈਡਮ, ਤੁਸੀਂ ਵੀ ਬਚਪਨ ਦੇ ਵਿੱਚ ਇਸ ਦੌਰ ਤੋਂ ਨਿਕਲੇ ਹੋਵੋਗੇ, ਕੋਈ ਬਚਪਨ ਦੀ ਇਦਾਂ ਦੀ ਯਾਦ ਜਾਂ ਤੁਸੀਂ ਕਿਤੇ ਤੀਆਂ ਦੇ ਪ੍ਰੋਗਰਾਮ 'ਚ, ਫੈਸਟੀਵਲ ਦੇ ਵਿੱਚ ਪਾਰਟੀਸਪੇਟ ਆਪਣੇ ਸਕੂਲ 'ਚ ਕੀਤਾ ਹੋਵੇ, ਕੋਈ ਇਹੋ ਜਿਹੀ ਕੋਈ ਯਾਦ, ਕੋਈ ਮੈਮਰੀ ਦਿਮਾਗ 'ਚ ਆਈ ਹੋਵੇ ਜਦੋਂ ਬੱਚਿਆਂ ਨੂੰ ਦੇਖ ਰਹੇ ਸੀ, ਪਲੀਜ਼ ਉਹ ਜ਼ਰੂਰ ਸ਼ੇਅਰ ਕਰਿਓ ਜੀ।
ਜੀ ਬਿਲਕੁਲ, ਮੈਂ ਵੀ ਜੋ ਆਪਣੀ ਪਲੱਸ 2, 10th plus 2 ਹੈ, ਉਹ ਮੈਂ ਇੱਕ ਗਰਲਸ ਕਾਲਜ ਤੋਂ ਕੀਤੀ ਸੀਗੀ, ਬਾਬਾ ਸ਼੍ਰੀ ਚੰਦ ਖਾਲਸਾ ਕਾਲਜ ਤੋਂ। ਤਾਂ ਮੈਨੂੰ ਵੀ ਯਾਦ ਆ ਰਿਹਾ ਕਿ ਅਸੀਂ ਵੀ ਇੱਦਾਂ ਹੀ ਸਾਡੇ ਕਾਲਜ ਦੇ ਵਿੱਚ ਤੀਆਂ ਦਾ ਫੰਕਸ਼ਨ ਸੈਲੀਬ੍ਰੇਟ ਕੀਤਾ ਜਾਂਦਾ ਸੀ, ਤਾਂ ਬੜੇ ਉਤਸ਼ਾਹ ਦੇ ਨਾਲ ਅਸੀਂ ਵੀ ਪਾਰਟੀਸਪੇਟ ਕਰਦੇ ਸੀ। ਛੋਟੀ ਛੋਟੀਆਂ ਪਰਫੋਰਮੈਂਸਿਸ ਤਿਆਰ ਕਰਵਾਉਂਦੇ ਸੀਗੇ ਸਾਡੇ ਟੀਚਰਸ ਔਰ ਕਾਫੀ ਸਾਰੀਆਂ ਮੈਮਰੀਜ਼ ਜਿਹੜੀਆਂ ਰੀਫਰੈਸ਼ ਹੋ ਗਈਆਂ।
ਮੈਡਮ, ਜੇਕਰ ਗੱਲ ਕਰੀਏ, CBA INFOTECH ਗੁਰਦਾਸਪੁਰ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਇਕਲੌਤਾ ਇਹੋ ਜਿਹਾ ਅਦਾਰਾ ਬਣਿਆ ਵਾ ਜਿਹੜਾ ਐਜੂਕੇਸ਼ਨ ਦੇ ਨਾਲ ਸਕਿੱਲ ਡਿਵੈਲਪਮੈਂਟ ਹੋ ਗਿਆ ਜਾਂ ਕਲਚਰਲ ਐਕਟੀਵਿਟੀ, ਆਲ ਰਾਊਂਡ ਪਰਫਾਰਮੈਂਸ ਜਿਹੜੀ ਆ, ਜੇਕਰ ਇਨਵਾਇਰਨਮੈਂਟ ਦੀ ਗੱਲ ਕਰੀਏ, ਡਰੱਗ ਦੀ ਕਰੀਏ, ਮਤਲਬ ਹਰ ਮੁੱਦੇ ਤੇ ਜਿਹੜਾ ਇਹ ਬਹੁਤ ਵਧੀਆ ਕੰਮ ਕਰ ਰਿਹਾ। ਇੰਜੀਨੀਅਰ ਸੰਦੀਪ ਕੁਮਾਰ ਔਰ ਇਹਨਾਂ ਦੇ ਇੰਸਟੀਚਿਊਟ ਨੂੰ ਲੈ ਕੇ ਜਿਹੜਾ ਵਾ ਕੀ ਕਹਿਣਾ ਚਾਹੋਗੇ ਜੀ?
ਜੀ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਤੁਸੀਂ ਇੱਦਾਂ ਦੇ ਉਪਰਾਲੇ ਕਰ ਰਹੇ ਹੋ ਔਰ ਅੱਗੇ ਵੀ ਤੁਹਾਨੂੰ ਮੈਂ ਇਹ ਕਹਿੰਦੀ ਹਾਂ ਕਿ ਤੁਸੀਂ ਬਿਲਕੁਲ ਇਹ ਉਪਰਾਲੇ ਆਪਣੇ ਜਾਰੀ ਰੱਖੋ ਔਰ ਉਹਦੇ ਵਿੱਚ ਅਗਰ ਸਾਡੇ ਕਿਸੇ ਵੀ ਤਰ੍ਹਾਂ ਦੇ ਸਾਥ ਦੀ ਜ਼ਰੂਰਤ ਹੈ ਤਾਂ ਅਸੀਂ ਬਿਲਕੁਲ ਹਾਜ਼ਰ ਹਾਂ। ਔਰ ਬਤੌਰ ਜ਼ਿਲ੍ਹਾ ਸਾਂਝ ਇੰਚਾਰਜ ਮੈਂ ਇਹ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਜ਼ਰੂਰ ਸਾਨੂੰ ਵੀ ਇਹਦੇ ਵਿੱਚ ਇਨਵੋਲਵ ਕਰੋ। ਅਸੀਂ ਵੀ ਯੂਥ ਨੂੰ ਤੁਹਾਡੇ ਨਾਲ ਰਲ ਕੇ, ਤੁਸੀਂ ਸਾਡੇ ਨਾਲ ਰਲ ਕੇ ਅਤੇ ਅਸੀਂ ਮਤਲਬ ਸਾਰੇ ਜੋ ਅਲੱਗ-ਅਲੱਗ ਸਟੇਕ ਹੋਲਡਰਸ।
ਹੈ, ਉਹ ਇਕੱਠੇ ਹੋ ਕੇ ਤੇ ਅਸੀਂ ਯੂਥ ਨੂੰ ਗਾਈਡ ਕਰੀਏ। Thank you so much.
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਸਾਂਝ ਕੇਂਦਰ ਇੰਚਾਰਜ ਮੈਡਮ ਅਮਨਦੀਪ ਕੌਰ, ਜਿਹੜੇ ਸਬ ਇੰਸਪੈਕਟਰ ਨੇ, ਔਰ ਗੱਲਬਾਤ ਦੇ ਦੌਰਾਨ ਉਹਨਾਂ ਨੇ ਅੱਜ ਦਾ ਜਿਹੜਾ ਤੀਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਵਾ CBA INFOTECH ਵੱਲੋਂ, ਉਸ ਦੀ ਤਾਰੀਫ ਕੀਤੀ ਆ ਔਰ ਆਸ਼ਵਾਸਨ ਦਿੱਤਾ ਵਾ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਔਰ ਤਮਾਮ ਉੱਚ ਅਧਿਕਾਰੀ ਜਿਹੜੇ ਆ, ਉਹ CBA INFOTECH ਦੇ ਨਾਲ ਨੇ। ਚਾਹੇ ਨਸ਼ਾ ਹੋਵੇ ਜਾਂ ਇਨਵਾਇਰਨਮੈਂਟ ਹੋਵੇ, ਜਿਹੜਾ ਵੀ ਕੋਈ ਸਮਾਜਿਕ ਕਾਰਜ CBA INFOTECH ਗੁਰਦਾਸਪੁਰ ਵੱਲੋਂ ਕੀਤਾ ਜਾਵੇਗਾ, ਗੁਰਦਾਸਪੁਰ ਪੁਲਿਸ ਜਿਹੜੀ ਆ ਹਮੇਸ਼ਾ ਇਹਨਾਂ ਦਾ ਸਹਿਯੋਗ ਕਰਨ ਦੇ ਲਈ ਵਚਨਬੱਧ ਵਾ। ਲਗਾਤਾਰ ਖਬਰਾਂ ਲਈ ਤੁਸੀਂ ਜੁੜੇ ਰਹੋ। ਧੰਨਵਾਦ।